6,10,000 ਦਾ ਜਿਹੜਾ ਮਰਜੀ,
ਅੱਛਾ, ਦੋਨਾਂ ਚੋਂ ਇੱਕੋ ਜਿਹਾ ਰੇਟ ਆ, ਇੱਕੋ ਜਿਹੇ ਟਰੈਕਟਰ ਆ, ਇੱਕੇ ਘਰ ਦੇ ਟਰੈਕਟਰ ਆ।
ਇੱਕ
ਟਰੈਕਟਰ ਨਿੱਕੇ ਖੜੇ ਆ, ਸਾਰਿਆਂ ਦਾ 90,000 ਰੇਟ ਆ।
90,000 ਦਾ ਜਿਹੜਾ ਮਰਜੀ ਲੈ ਦਾ।
ਠੀਕ ਹੈ, ਲੈ ਮੈਂ
ਪਰਲਾ ਉਹ ਵੀ ਉਹ 85,000 ਦਾ, ਬਸ ਐਵਰੇਜ ਹੀ ਆ 90,000 ਯਾਰ, 80-90,000 ਦੀ ਰੇਂਜ ਵਾਲੇ ਆ ਸਾਰੇ ਇਹ।
ਠੀਕ ਹੈ ਜੀ।
ਹਾਂ
ਮਿੱਤਰੋ ਆ ਕੇ ਛਾਂਟ ਕੇ ਜਿਵੇਂ ਕਹਿੰਦੇ ਹੁੰਦੇ ਲਿਜਾਣੇ ਨਾ, ਐਂ ਲਿਜਾ ਲਈ ਚੀਜ਼ ਰੀਜਨਲ ਆ।
ਹਾਂ, ਆ ਆ ਕਸਾਈ ਵੇਖੋ, ਨਹੀਂ ਤਾਂ ਟੱਚਿੰਗ ਬਚਿੰਗ ਕਰ ਦਿੰਦੇ, ਇਸੇ ਪਿੱਛੇ ਨਿਕਲੇ ਬਾਈਆਂ।
ਬਿਲਕੁਲ ਬਿਲਕੁਲ
ਸਪੀਕਰ ਲੱਗਿਆ ਹੋਇਆ ਸੀ ਇੱਥੇ ਤੇ ਉਧਰ ਵੀ ਕਸਾ ਇੰਨਾ ਪਾਸਾ ਹੀ।
ਠੀਕ। ਵੀ ਮੈਂ ਦੱਸ ਰਿਹਾ ਵੀ ਟਾਕੀ ਵੀ ਨਹੀਂ ਮਾਰੀ ਗਈ ਕੋਈ, ਉਹ ਠੱਗੀ ਧੋਖੇ ਵਾਲਾ ਕੰਮ ਹੈ ਨਹੀਂ ਇੱਥੇ ਬਾਈ।
ਹਾਂ, ਉਹ ਵੀ ਖੜਾ ਅੱਗੇ ਆ ਯਾਰ, ਮੈਨੂੰ ਲੱਗਦਾ 29 ਤੱਕ।
29 ਤੱਕ ਪਾਸਿੰਗ ਆ, 2029 ਤੱਕ ਬਈ। ਕਿਸੇ ਨੇ ਤਿਆਰ ਤਿਊਰ ਕਰਾਉਣਾ।
ਹਾਂਜੀ ਹਾਂਜੀ
ਨੈਟ 3 ਲੱਖ ਦਾ, 4 ਵੀਲ ਸ਼ਾਮੇ।
ਹਾਂਜੀ।
ਕਰੋ ਚੈੱਕ ਫਿਰ ਮਿੱਤਰੋ ਜੀ।
ਰੇਟ ਦਾ ਮੈਂ ਤੁਹਾਨੂੰ ਦੱਸ ਰਿਹਾ ਵੀ ਅੱਜ ਉਹ ਦੱਸਣਾ ਵੀ ਨਾ ਮਾਤਰ ਗੁੰਜਾਇਸ਼ ਹੀ ਹੋਣੀ ਹੈ।
ਠੀਕ ਹੈ ਜੀ।
4.5 ਲੱਖ ਦਾ, 4 ਲੱਖ ਦਾ ਲੋਨ ਵੀ ਹੋਊਗਾ।
ਸਿਰਫ ਹੀ ਮਿੱਤਰੋ।
2018 ਮਾਡਲ 2,30,000 ਦਾ, ਹੋ ਸਕਦਾ 2 2.25 ਦਾ ਲੋਨ ਵੀ ਹੋ ਜੇ।
ਠੀਕ ਹੈ ਜੀ, ਠੀਕ ਹੈ। ਮਾੜਾ ਆਹ ਤਾਂ ਬਣੀ ਨਾ ਗੱਲ ਬਾਈ, ਆ ਬਾਈ ਨੇ ਦੱਸਤਾ ਵੀ ਇਹ ਟਚਿੰਗ ਹੋਈ ਵੀ ਹੈ, ਇੰਨਾ ਸਾਫ਼ ਪਿਆ ਜਿਹੜਾ ਇਹ।
ਉਤਲੀ ਸ਼ੋ ਮਰਗਾੜ ਹੋਏ ਵੇ ਆ।
ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਅੱਜ ਦੀ ਨਵੀਂ ਵੀਡੀਓ ਦੇ ਵਿੱਚ ਜੀ। ਅੱਜ ਆਪਾਂ ਫੇਰ ਉਸ ਜਗ੍ਹਾ ਪਹੁੰਚ ਚੁੱਕੇ ਹਾਂ, ਸ੍ਰੀ ਮੁਕਤਸਰ ਸਾਹਿਬ ਸੋਨਾਲੀਕਾ ਏਜੰਸੀ, ਜਿੱਥੇ ਕੋਈ ਤੁਹਾਨੂੰ ਕੋਈ ਠੱਗੀ ਦਾ ਕੋਈ ਡਰ ਨਹੀਂਗਾ, ਨਾ ਕੋਈ ਪੇਂਟ ਸ਼ੇਂਟ ਦਾ ਟਰੈਕਟਰ ਦਾ ਡਰ ਹੁੰਦਾ। ਤਾਂ ਬਾਈ ਹੋਰਾਂ ਕੋਲੇ 30 ਤੋਂ 35 ਟਰੈਕਟਰ ਫੇਰ ਪੁਰਾਣੇ ਕੱਟੇ ਗਏ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ। ਸਤਿ ਸ਼੍ਰੀ ਅਕਾਲ।
ਤੇ ਬਾਈ ਜੀ ਵਧੀਆ, ਵਾਹਿਗੁਰੂ ਦੀ ਕਿਰਪਾ ਨਾਲ ਚੱਲ ਰਿਹਾ ਕੰਮ?
ਪੂਰਾ ਕਿਰਪਾ ਮਹਾਰਾਜ ਦੀ।
ਚਲੋ ਆਜੋ ਬਾਈ, ਤੇ ਵੀਡੀਓ ਲੰਮੀ ਨਾ ਹੋਵੇ ਤੇ ਆਪਾਂ ਜਲਦੀ ਜਲਦੀ ਥੋੜੀ ਜਾਣਕਾਰੀ ਦਈਏ।
ਹਾਂਜੀ, 2023 ਮਾਡਲ, ਮੈਨੂਫੈਕਚਰ ਵੀ 23 ਹੈ, ਇਕੱਲੀ ਕਾਪੀ ਨਹੀਂ 23।
ਠੀਕ ਹੈ ਜੀ। ਕਿਆ ਬਾਤ, ਮੈਨੂੰ ਤਾਂ ਲੱਗਿਆ ਜਮਾਂ ਨਵਾਂ ਖੜਾ ਟਰੈਕਟਰ ਹੈ।
2023 ਮਾਡਲ ਨਵਾਂ ਟਰੈਕਟਰ ਹੈ,
ਕਿਆ ਵੀ ਮਿੱਤਰੋ।
450 ਘੰਟਾ ਚੱਲਿਆ ਲਗਭਗ,
ਠੀਕ ਹੈ ਜੀ, ਨਾਲ ਦੇ ਟਾਇਰ ਹੈ।
ਨਾਲ ਦੇ ਟਾਇਰ ਹੈ ਦੋ ਇੱਕੋ ਜਿਹੇ ਦੋਨੇ ਆਵੇ, ਇੱਕੋ ਕਾ ਪਾਰਟੀ ਦੇ ਦੋਨੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂ,
ਲੈ ਵੀ ਮਿੱਤਰੋ, ਇੱਕੋ ਘਰ ਦੇ ਦੋਵੇਂ ਟਰੈਕਟਰ ਹੈ ਤੇ ਕੰਡੀਸ਼ਨ ਤੁਸੀਂ ਦੇਖ ਲਓ, ਇੱਕ ਦੂਜੇ ਤੋਂ ਵੱਧ ਕੇ ਸਾਫ਼ ਟਰੈਕਟਰ ਪਏ ਆ, ਸਾਰੇ ਰੀਜਨਲ ਟਰੈਕਟਰ।
ਇੰਨੇ ਚੱਲੇ ਇੱਕੋ ਜਿਹੇ ਦੋਨੇ ਹੀ। ਹਾਂਜੀ ਹਾਂਜੀ। ਐਕਚੁਅਲ ਜਿਹੜਾ ਜੇ ਆਪਾਂ ਰੇਟ ਦੱਸਣਾ ਨਾ, ਬਸ ਯੈਸ ਨੋ ਵਾਲੇ ਦੱਸਣਾ, ਬਸ ਕੋਈ ਮਾੜੀ ਮੋੜ ਬਾ ਖਿੱਚਵੀਂ ਗੁੰਜਾਇਸ਼ ਹੋ ਸਕਦੀ ਔਰ ਹੈ ਨਹੀਂ ਕੁਛ ਵੀ।
ਹਾਂਜੀ ਬਾਈ। ਠੀਕ ਹੈ।
6,10,000 ਦਾ ਜਿਹੜਾ ਮਰਜੀ,
ਅੱਛਾ, ਦੋਨਾਂ ਚੋਂ ਇੱਕੋ ਜਿਹਾ ਰੇਟ ਆ, ਇੱਕੋ ਜਿਹੇ ਟਰੈਕਟਰ ਆ, ਇੱਕੇ ਘਰ ਦੇ ਟਰੈਕਟਰ ਆ।
ਇੱਕੋ 23 ਮੈਨੂਫੈਕਚਰ ਆ ਦੋਨੇ ਹੀ, 23 ਮਾਡਲ ਹੈ, 5.5 ਲੱਖ ਦਾ ਲੋਨ ਹੋ ਜਾਊਗਾ,
ਠੀਕ ਹੈ ਤੇ ਠੀਕ ਹੈ ਬਾਈ। ਕਿਆ ਬਾਤ ਹੈ। ਲੈ ਮਿੱਤਰੋ, ਡਾਊਨ ਪੇਮੈਂਟ ਜਿਹੜੀ 40-50 ਹਜ਼ਾਰ ਨਾਲ ਤੁਹਾਨੂੰ ਟਰੈਕਟਰ ਮਿਲ ਜਾਣਾ।
60,000 ਬਣੀ ਲਾ ਲਓ।
ਤੇ ਬਾਈ ਜੀ ਇਹ ਆਪਣੇ ਇੱਥੋਂ ਏਜੰਸੀ ਚੋਂ ਨਿਕਲੇ ਵੇ ਆ ਜੀ?
ਮੇਰੇ ਨਵੇਂ ਦਿੱਤੇ ਵੇ ਆ।
ਕਿਆ ਬਾਤ ਹੈ। ਕੋਈ ਮਿੱਤਰੋ ਡਰ ਨਹੀਂਗਾ ਕਾਗਜ਼ ਪੱਤਰ ਦਾ ਕਾਹੇ ਦਾ।
ਹਾਂਜੀ, ਇੱਕ ਇੱਕ ਸਰਵਿਸ ਹੋਈ ਹੈ ਹਜੇ।
ਠੀਕ ਹੈ, ਔਨ ਰਿਕਾਰਡ ਹੀ ਹੈ ਇੱਥੇ।
ਹਾਂ, ਰਿਕਾਰਡ ਸਾਰਾ ਕੁਝ।
ਕਿਆ ਬਾਤ ਹੈ।
ਹਾਂਜੀ,
ਲੈ ਮਿੱਤਰੋ, ਸੋਨਾਲੀਕਾ ਤੋਂ ਸ਼ੁਰੂਆਤ ਹੋਈ ਤੇ ਫੇਰ ਆ ਗਿਆ ਜੀ ਸੋਨਾਲੀਕਾ।
2007 ਮਾਡਲ, ਪਾਵਰ ਸਟੀਅਰਿੰਗ ਹੈ, ਅੱਧੇ ਕੁ ਟਾਇਰ ਹੈ।
ਠੀਕ ਹੈ ਜੀ।
ਵਪਾਰੀ ਦਾ ਵੇਖੋ ਕਹਿੰਦਾ 65-70 ਪੈਸੇ ਟਾਇਰ, ਪਰ 60 ਕੁ ਪੈਸੇ ਲਾ ਲਓ ਤੁਸੀਂ।
ਲੈ ਪੋਲੋ ਦੇ ਟਾਇਰ ਆ ਮਿੱਤਰੋ,
ਹਾਂਜੀ, ਸਾਈਡ ਗੇਅਰ ਹੈ, ਪਾਵਰ ਸਟੀਅਰਿੰਗ ਹੈ, ਲੱਗੀ ਹੈ,
ਛਤਰੀ ਛੁਤਰੀ ਲੱਗੀ ਹੈ ਜੀ। ਇਹ ਵੀ ਬਈ ਰੀਨਲ ਦਾ ਉਵੇਂ ਮਿੱਤਰੋ ਰੀਨਲ ਖੜਾ ਵੀ ਜੇ ਕਿਤੇ ਮਗਰਾੜਾਂ।
ਉਵੇਂ ਹੀ ਹੈ ਜੀ, ਉਵੇਂ ਮਰਗਾੜ ਦੂਰੀ ਵਾਰ ਲੱਗੇ ਆ, ਪਰ ਉਹ ਪੇਂਟ ਪੂੰਟ ਨਹੀਂ ਕਰਾਏ, ਉਵੇਂ ਹੀ ਹੈ।
ਹਾਂ, ਆ ਹਿੱਸੇ ਵਗੈਰਾ ਤੁਸੀਂ ਦੇਖੋ ਵੀ ਸਾਰੇ ਟਰੈਕਟਰ ਰੀਨਲ ਹੀ ਮਿਲਦੇ ਇੱਥੇ ਤੁਹਾਨੂੰ।
2,90,000 ਦਾ ਜੀ, 2007 ਮਾਡਲ, ਪੰਜਾਬ ਨੰਬਰ ਹੈ, 2019 ਮਾਡਲ, ਟਾਇਰ ਹੋਣਗੇ 75-80 ਪੈਸੇ।
ਠੀਕ ਹੈ ਜੀ। 2007 ਮਾਡਲ, ਪੰਜਾਬ ਨੰਬਰ ਆ। ਲੈ ਵੀ ਮਿੱਤਰੋ, ਠੀਕ ਹੈ ਜੀ।
ਰੇਟ ਦਾ ਮੈਂ ਤੁਹਾਨੂੰ ਦੱਸ ਰਿਹਾ ਵੀ ਅੱਜ ਉਹ ਦੱਸਣਾ ਵੀ ਨਾ ਮਾਤਰ ਗੁੰਜਾਇਸ਼ ਹੀ ਹੋਣੀ ਹੈ।
ਠੀਕ ਹੈ ਜੀ।
4.5 ਲੱਖ ਦਾ, 4 ਲੱਖ ਦਾ ਲੋਨ ਵੀ ਹੋਊਗਾ।
ਸਿਰਫ ਹੀ ਮਿੱਤਰੋ 4.5 ਲੱਖ ਦਾ, 4 ਲੱਖ ਦਾ ਲੋਨ ਹੈ।
ਹਾਂਜੀ
ਜਿਹੜੀ ਲੋਨ ਵਾਲੀ ਗੱਲ ਹੈ, ਹਰੇਕ ਟਰੈਕਟਰ ਤੇ ਤਕਰੀਬਨ ਤੁਹਾਨੂੰ ਲੋਨ ਕਰਾ ਸਕਦੇ ਆ ਬਾਈ ਹੋਰੀ।
ਹਾਂਜੀ ਹਾਂਜੀ 2018 ਮਾਡਲ, 2,30,000 ਦਾ, ਹੋ ਸਕਦਾ 2 2.25 ਦਾ ਲੋਨ ਵੀ ਹੋ ਜੇ।
ਠੀਕ ਹੈ ਜੀ। ਲੈ ਵੀ ਮਿੱਤਰੋ,
ਨਵੇਂ ਟਾਇਰ ਆ, ਨਵੇਂ ਚਾਰੋਂ।
ਕਿਆ ਬਾਤ ਹੈ ਜੀ। ਟਰੈਕਟਰ ਬੜੇ ਸਾਫ਼-ਸਾਫ਼ ਆ ਮਿੱਤਰੋ ਇੱਥੇ। ਤੇ
485 2018 ਮਾਡਲ,
ਠੀਕ ਹੈ ਜੀ।
ਪਾਵਰ ਸਟੀਅਰਿੰਗ ਵਾਲਾ ਜੀ।
ਇਹ ਵੀ ਪੰਜਾਬ ਨੰਬਰ ਆ ਬਾਈ ਜੀ ਜ਼ਿਆਦਾਤਰ ਟਰੈਕਟਰ।
ਪੰਜਾਬ ਜੀ ਪੰਜਾਬ, ਦੱਸ ਦਾਂਗੇ ਜਿਹੜਾ ਨੰਬਰ ਬਾਹਰ ਦਾ ਆਇਆ ਉਦੋਂ ਹੀ ਆਪਾਂ।
ਠੀਕ ਹੈ ਬਾਈ।
ਪੰਜਾਬ ਨੰਬਰ।
ਠੀਕ ਹੈ ਜੀ। ਗੁੱਡੀਅਰ ਦੇ ਇਹਦੇ ਟਾਇਰ ਆ ਮਿੱਤਰੋ, ਟਾਇਰ ਥੋੜੇ ਜਿਹੇ।
ਮੂਹਰਲੇ ਲਾ ਲਓ ਨਵੇਂ ਵਰਗੇ ਆ ਤੇ ਮਗਰਲੇ ਤਾਂ ਹੈਗੇ 30 35 ਪੈਸੇ ਹੀ, ਪਰ ਰੇਟ ਵੀ ਜਮਾ ਜਾਇਜ਼ 4,30,000 ਦਾ।
ਹਾਂਜੀ ਹਾਂ, ਇੰਨੇ ਕੀ ਹੈ। ਠੀਕ ਹੈ ਜੀ। ਬਾਕੀ ਸਾਰਾ ਟਰੈਕਟਰ
3.75 ਲੱਖ ਦਾ ਮੇਰੇ ਹਿਸਾਬ ਨਾਲ ਲੋਨ ਵੀ ਹੋ ਜੂ, ਹੋ ਸਕਦਾ 4 ਲੱਖ ਦਾ ਵੀ ਹੋ ਜੇ ਟਰੈਕ ਹੋਵੇ ਤਾਂ ਬੰਦੇ ਦਾ।
ਠੀਕ ਹੈ, ਬਾਕੀ ਸਾਰਾ ਟਰੈਕਟਰ ਆਵੇ ਨਾ ਸਾਫ ਸਾਫ ਸੁੱਕਾ ਸੁੱਕਾ।
ਹਾਂ, ਓਰੀਜਨਲ ਹੈ, ਕੁਛ ਨਹੀਂ ਕਰ ਜਮਾ, ਕੋਈ ਧੋਤਾ ਟੱਚਿੰਗ ਬਚਿੰਗ ਕੁਛ ਨਹੀਂ, ਮਾੜਾ ਮੋਟਾ ਪਾਣੀ ਮਾਰਿਆ ਮੁੰਡਿਆਂ ਨੇ।
ਠੀਕ ਹੈ ਜੀ। ਉਸ ਤੋਂ ਬਾਅਦ ਆ ਜਾਓ ਜੀ ਫਿਰ।
735 2000 ਮਾਡਲ, ਠੀਕ ਠੀਕ ਟਰੈਕਟਰ ਹੈ, 35 40 ਪੈਸੇ ਟਾਇਰ ਹੈ, ਮੂਹਰਲੇ ਹੋਣੇ 60 65 ਪੈਸੇ, 1.5 ਲੱਖ ਰੁਪਈਆ ਤੇ 1,40,000 ਦਾ ਦੇਣਾ ਹੈ।
ਕਿਆ ਬਾਤ ਹੈ। ਠੀਕ ਹੈ ਜੀ।
ਹੁਣ ਬਾਈ ਉਸ ਹਿਸਾਬ ਨਾਲ ਫੋਨ ਹੀ ਲਾਉਣ।
ਹਾਂ ਨਾ ਹੀ ਹੈ। ਠੀਕ ਹੈ।
ਹਾਂ,
ਲੈ ਵੀ ਮਿੱਤਰੋ, ਐਵੇਂ ਆਪਦਾ ਵੀ ਨਾ ਟਾਈਮ ਖਰਾਬ ਕਰਿਓ ਤੇ ਬਾਈ ਦਾ ਵੀ ਨਾ।
ਰਾਜਸਥਾਨ ਨੰਬਰ ਹੈ।
ਠੀਕ ਹੈ ਜੀ।
ਹਾਂਜੀ
ਰਾਜਸਥਾਨ ਨੰਬਰ ਹੈ, 140 ਦਾ ਦੇਣਾ ਬਾਕੀ।
ਹਾਂ, 2000 ਮਾਡਲ ਹੈ, ਕਾਪੀ ਚਿੱਪ ਵਾਲੀ, HMT 911 ਹੈ, 65 ਬਾਈ ਹੋਇਆ।
ਲੈ ਵੀ ਮਿੱਤਰੋ।
ਇਹ ਸ਼ਾਇਦ ਅਗਲੀ ਵੀਡੀਓ 'ਚ ਵੀ ਸੀਗਾ ਆਪਣੇ ਕੋਲ। ਇਹ 2.5 ਲੱਖ ਦਾ ਨੈਟ ਦੇਣਾ ਹੀ ਹੈ, ਇੰਜਨ ਗੇਅਰ ਦਾ ਵਾਹ ਲੈ ਬੰਦਾ।
ਠੀਕ ਹੈ ਜੀ। ਠੀਕ ਹੈ।
ਕਾਪੀ ਚਿੱਪ ਵਾਲੀ ਹੈ, ਪਾਸਿੰਗ ਲੰਘ ਗਈ ਹੈ 2 ਸਾਲ, ਪਰ ਕਾਪੀ ਚਿੱਪ ਵਾਲੀ ਹੈ।
ਠੀਕ ਹੈ ਜੀ। ਠੀਕ ਹੈ ਜੀ।
ਪਾਸਿੰਗ ਦੁਬਾਰਾ ਮੰਨ ਲਓ ਹੋ ਵੀ ਜਾਣੀ ਜਦੋਂ ਹੁੰਦੀਆਂ ਪਈਆਂ ਅੱਜ।
ਹੋ ਵੀ ਜਾਣੀ ਹੈ, ਹਾਂਜੀ ਹਾਂ, ਬਿਲਕੁਲ ਹੋ ਜਾਣੀ ਪਾਸਿੰਗ ਤਾਂ।
ਹਾਂਜੀ
ਤੇ 911 ਦਾ ਜਿਵੇਂ ਅੱਜ ਕੱਲ੍ਹ ਟ੍ਰੈਂਡ ਆ, ਕਿਸੇ ਨੇ ਤਿਆਰ ਵਗੈਰਾ ਕਰਾਉਣਾ ਤਾਂ ਜਮਾਂ ਜਾਇਜ਼ ਰੇਟ ਦੇ ਵਿੱਚ ਇਹ ਮਿਲਣਾ ਤੁਹਾਨੂੰ, ਕਾਪੀ ਚਿੱਪ ਵਾਲੀ ਹੈ।
ਹਾਂਜੀ, 2018 ਮਾਡਲ ਹੈ, 3,90,000 ਦਾ, 3.5 ਲੱਖ ਦਾ ਲੋਨ।
ਠੀਕ ਹੈ ਜੀ। ਕਿਆ ਬਾਤ ਹੈ ਜੀ। ਕਰੋ ਚੈੱਕ ਜੀ।
HMT 3522 model ਮੈਨੂੰ ਲੱਗਦਾ 97 98 ਹੈ, ਟਾਇਰ ਨਵੇਂ ਆ BKT ਦੇ, 1,30,000 ਦਾ।
ਠੀਕ ਹੈ ਜੀ।
ਹੁਣ ਫੋਟੋ ਤੂੰ ਦਿਖਾਈ ਚੱਲ, ਆਪਾਂ ਦੱਸਤਾ ਤੈਨੂੰ ਰੇਟ, ਪੂਰੇ ਖਿੱਚਵਾਂ ਰੱਖਣਾ ਕੰਮ ਹੈ ਕਿ ਟਰੈਕਟਰ ਹੈ ਬਹੁਤ ਜ਼ਿਆਦਾ।
ਠੀਕ ਹੈ, ਠੀਕ ਹੈ। ਲੈ ਮਿੱਤਰੋ, ਟਾਇਰ ਹੀ ਆ ਜਿਹੜੇ 40,000 ਦੇ ਟਾਇਰ ਹੀ ਗਿਣ ਲਈਏ ਆਪਾਂ, ਤੇ ਬਾਕੀ ਸਾਰਾ ਟਰੈਕਟਰ ਹੀ ਆ ਜਿਹੜਾ ਸੁੱਕਾ ਸੁੱਕਾ ਪਿਆ ਐਨ। ਇਹ ਬਈ ਊਂ ਇੰਜਨ ਗੇਅਰ ਦਾ ਵਧੀਆ
ਇੰਜਨ ਗੇਅਰ ਦਾ ਵੀ ਠੀਕ ਹੈ, ਮੰਨ ਲਓ ਤੋਰੇ ਫੇਰੇ ਕੰਮ ਸਹੀ ਹੈ ਵੈਸੇ ਕੁੱਲ ਮਿਲਾ ਕੇ।
ਆ, ਵਧੀਆ। ਹਾਂਜੀ ਹਾਂ।
ਹਾਂਜੀ, 2018 ਮਾਡਲ,
ਠੀਕ ਹੈ ਜੀ। ਲੈ ਵੀ ਮਿੱਤਰੋ, ਕਰੋ ਚੈੱਕ।
ਰੇਟ ਜੋ ਮਰਜ਼ੀ ਕਰ ਲਓ ਕਰਾ ਲਓ, ਨਵੇਂ ਵਰਗੇ ਟਾਇਰ ਹੈ, 4.5 ਲੱਖ ਦਾ ਹਾਂ ਜਾਂ ਨਹੀਂ ਹੈ ਇਹ ਤਾਂ।
ਠੀਕ ਹੈ।
ਟਾਇਰ ਨਵੇਂ ਆ, 2018 ਮਾਡਲ ਹੈ।
ਕਿਆ ਬਾਤ ਹੈ। ਲੈ ਮਿੱਤਰੋ, 2024 ਵਰਗੀ ਹਾਲਤ ਪਈ ਹੈ ਇਹਦੀ, ਕਿਸੇ ਪਾਸੇ ਕੋਈ ਰੰਗ ਨਹੀਂ ਲਿਆ ਪੈਡਲਾਂ ਤੋਂ ਕਿਤੋਂ ਵੀ। ਤੇ ਆਪਣੇ ਅਪੋਲੋ ਦੇ ਟਾਇਰ ਆ ਮਗਰਲੇ, ਕਰੋ ਚੈੱਕ। ਬਾਕੀ ਤੁਸੀਂ ਆ ਕੇ ਇੱਥੇ ਸ੍ਰੀ ਮੁਕਤਸਰ ਸਾਹਿਬ ਏਜੰਸੀ 'ਚ ਬਾਈ ਹੋਰਾਂ ਦੀ 'ਚ ਦੇਖੋ।
2017 ਮਾਡਲ 368, 3,15,000 ਦਾ, 2,90,000 ਦਾ ਲੋਨ।
ਲੈ ਵੀ ਮਿੱਤਰੋ, ਲੋਨ ਵਾਲੇ ਚਿੱਪ ਕੱਢੀ ਆਉਂਦੇ ਬਾਈ ਹੋਰੀ, ਹਰੇਕ ਟਰੈਕਟਰ ਤੇ ਤਕਰੀਬਨ ਲੋਨ ਹੋ ਜਾਣਾ।
ਹਾਂ,
ਤੇ
2017 ਮਾਡਲ ਹੈ, ਵਧੀਆ ਟਰੈਕਟਰ, ਨਾਲ ਦੇ ਟਾਇਰ ਆ, ਲਾ ਲਓ 35-40 ਪੈਸੇ, ਮੂਹਰਲੇ 60 ਕੁ ਪੈਸੇ ਆ, ਮਗਰਲੇ 40 ਕੁ ਪੈਸੇ ਆ, 35 ਪੈਸੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਟਰੈਕਟਰ ਇਹ ਵੀ ਮਿੱਤਰੋ ਸਾਰਾ ਸੁੱਕਾ ਸੁੱਕਾ।
ਨਵਾਂ ਨਵਾਂ, 4 ਲੱਖ ਦੇ ਨੇੜੇ ਲੋਨ ਹੋ ਜਾਊਗਾ, 3 ਲੱਖ 80 85 90 ਹਜ਼ਾਰ ਦਾ, 4.25 ਲੱਖ ਦਾ ਨੈਟ ਦੇਣਾ ਹੈ।
ਠੀਕ ਹੈ ਜੀ। ਮਿੱਤਰੋ ਕਰੋ ਚੈੱਕ ਫਿਰ, ਜਮਾਂ ਨਵੇਂ ਵਰਗਾ ਟਰੈਕਟਰ ਹੈ, ਪਹਿਲੇ ਨਾਂ ਹੀ ਟਰੈਕਟਰ ਆ ਜ਼ਿਆਦੇ ਇੱਥੇ।
ਪਹਿਲੀ ਪਾਰਟੀ ਹੈ। ਹਾਂ, 35 ਵਾਲਾ 1000 ਕੁ ਘੰਟਾ ਚੱਲਿਆ, 2022 ਮਾਡਲ, 5 ਲੱਖ ਦਾ ਨੈਟ, ਜਾਇਜ਼ ਮਾਨਤਾਨ ਕਰ ਦਿਆਂਗੇ।
ਤੇ ਠੀਕ ਹੈ ਜੀ, 2022 ਮਾਡਲ, ਕਿਆ ਬਾਤ ਹੈ ਜੀ। ਕਰੋ ਚੈੱਕ।
4 4.25 ਲੱਖ ਦਾ ਲੋਨ ਵੀ ਹੋ ਜਾਊਗਾ।
ਠੀਕ ਹੈ ਜੀ।
ਹਾਂ
ਲੈ ਮਿੱਤਰੋ, ਇਸ ਤੋਂ ਬਾਅਦ ਉਧਰ ਖੜੇ ਹੁੰਦੇ ਟਰੈਕਟਰ, ਉਹ ਤੁਹਾਨੂੰ ਦਿਖਾਉਣੇ ਆ।
ਹਾਂਜੀ ਹਾਂਜੀ
ਤੇ ਇੱਕ ਬਾਈ ਜੀ ਆਪਾਂ ਫੇਰ ਦੱਸਦੇ ਜਾਈਏ ਨਾਲ ਨਾਲ ਵੀ ਲੋਨ ਜੇ ਕਿਸੇ ਭਰਾ ਦਾ ਮਾੜਾ ਮੋਟ ਸਿੰਬਲ ਵੀ ਖਰਾਬ ਕਰੀ ਬੈਠਾ।
ਹਾਂ, ਐਡਵਾਂਸ ਦੱਸ ਦੇਵੇ ਬਾਈ ਜੀ, ਫਿਰ ਸੌਖਾ ਹੱਲ ਹੈ।
ਠੀਕ ਹੈ ਜੀ,
ਜਦੋਂ ਪੈ ਜਾਂਦਾ ਚੱਕਰ ਉਦੋਂ ਔਖਾ ਹੋ ਜਾਂਦਾ, ਵੀ ਜਦੋਂ ਬਾਅਦ ਚ ਦੱਸਦਾ ਅਗਲੇ ਸਿਬਲ, ਜਦੋਂ ਜਾ ਕੇ ਬੈਂਕ ਨੂੰ ਪਤਾ ਲੱਗ ਜਾਂਦਾ।
ਠੀਕ ਹੈ, ਠੀਕ ਹੈ,
ਪਹਿਲਾਂ ਕਿਸੇ ਗੱਲ ਦਾ ਵੀ ਕਿਸੇ ਨੂੰ ਝੂਠ ਮਾਰਾਂਗੇ ਉਦੋਂ ਔਖਾ ਹੀ ਹੈ, ਜਦੋਂ ਪਹਿਲਾਂ ਸੱਚਾਈ ਦੱਸਾਂਗੇ ਸਾਰੇ ਹੱਲ ਹੈ।
ਔਖਾ ਹੀ ਹੈ। ਸੋ ਹਾਂਜੀ ਹਾਂ, ਪਹਿਲਾਂ ਸੱਚ ਆਪਦਾ ਆ ਕੇ ਦੱਸ ਸਕਦੇ ਵੀਰੋ ਤੁਸੀਂ, ਤੇ ਹਰੇਕ ਟਰੈਕਟਰ ਤੇ ਤਕਰੀਬਨ ਲੋਨ ਬਾਈ ਹੋਰੀ ਕਰਾ ਕੇ ਦੇਣਗੇ।
ਹਾਂਜੀ ਹਾਂਜੀ,
ਤੇ ਬਾਈ ਕੋਈ ਕਾਗਜ਼ੀ ਕਾਰਵਾਈ ਜੋ ਵੀ ਸਾਰਾ ਕੁਛ ਇੱਥੇ।
ਸਾਰਾ ਕੁਝ ਕਰਕੇ ਦਿਆਂਗੇ ਬਾਈ।
ਲੈ ਵੀ ਮਿੱਤਰੋ
2013 ਮਾਡਲ ਹੈ, ਸ਼ਾਇਦ 14 13 ਹੀ ਹੈ, ਨਵਾਂ ਨੁੱਕ ਟਰੈਕਟਰ ਹੈ, ਟਾਇਰ ਵੀ ਨਵੇਂ ਆ BKT ਦੇ,
ਆ ਜਾਓ ਫੇਰ, ਕਿਆ ਬਾਤ ਹੈ। ਬਿਲਕੁਲ ਬਾਈ, ਕਮਾਂਡਰ BKT commander ਦੇ ਟਾਇਰ ਆ
4 ਲੱਖ ਦਾ ਨੈਟ, ਨਵਾਂ ਟਰੈਕਟਰ ਹੈ, ਨਵਾਂ, 80 85 ਬੈਕ ਕੰਡੀਸ਼ਨ ਹੈ, ਪਹਿਲੀ ਪਾਰਟੀ, ਕੈਸ਼ ਦੀ ਕਾਪੀ।
ਕੋਈ ਉਵੇਂ ਤੁਸੀਂ ਦੇਖੋ ਬਾਈ ਹਨਾ। ਠੀਕ ਹੈ, ਕੈਸ਼ ਦੀ ਕਾਪੀ ਹੈ ਮਿੱਤਰੋ। ਤੇ ਉਵੇਂ ਤੁਹਾਨੂੰ ਮੈਂ ਗੱਲ ਦੱਸ ਰਿਹਾ ਸੀ ਬਈ ਟਾਕੀ ਵੀ ਨਹੀਂ ਮਾਰੀ। ਲੈ ਦੇਖੋ, ਤੇ ਵੀਡੀਓ ਬਣਾਉਣ ਆਏ ਆ, ਕੋਈ ਸੀਟ ਵੀ ਨਹੀਂ ਝਾੜੀ ਹੈ ਟਰੈਕਟਰ ਦੀ, ਤਾਂ ਉਵੇਂ ਟਰੈਕਟਰ ਜਿਵੇਂ ਰੀਨਲ ਹੁੰਦੇ ਆ।
ਇਹ ਕਸਟਮਰ ਦੇ ਘਰੋਂ ਹੀ ਆਇਆ। ਵੇਖੋ ਚਮਕ ਆਂਦੇ ਹੁੰਦੇ ਨਾ ਜਿਵੇਂ ਵੀ ਲਾਲ ਦੂਰੋਂ ਹੀ ਜਗਦੇ ਆ, ਪਿਆ ਨਾ ਜਗਦਾ ਪੂਰਾ ਸ਼ੋ ਸ਼ੂ ਮਰਗਾੜ ਇੱਕ ਸਹਾਰਾ ਸਾਰੇ।
ਹਾਂ ਠੀਕ ਹੈ, ਬਿਲਕੁਲ ਬਾਈ, ਹਾਂ ਜਿਹੜੀ ਚੀਜ਼ ਰੀਨਲ ਆ।
ਉਹ ਆ ਕਸਾਈ ਵੇਖੋ, ਨਹੀਂ ਤਾਂ ਟਚਿੰਗ ਬਚਿੰਗ ਕਰ ਦਿੰਦੇ, ਇਸੇ ਪਿੱਛੇ ਨਿਕਲੇ ਬਾਈਆਂ।
ਬਿਲਕੁਲ ਬਿਲਕੁਲ,
ਸਪੀਕਰ ਲੱਗਿਆ ਹੋਇਆ ਸੀ ਇੱਥੇ ਤੇ ਉਧਰ ਵੀ ਕਸਿਆ ਇੰਨਾ ਪਾਸਾ ਹੀ, ਉਹਨਾਂ ਨੇ ਡੈਕ ਲਾਇਆ ਸੀ।
ਠੀਕ ਹੈ। ਹਾਂ ਉਹੀ ਮੈਂ ਦੱਸ ਰਿਹਾ ਵੀ ਟਾਕੀ ਵੀ ਨਹੀਂ ਮਾਰੀ ਗਈ, ਕੋਈ ਉਹ ਠੱਗੀ ਧੋਖੇ ਵਾਲਾ ਕੰਮ ਹੈ ਨਹੀਂ ਇੱਥੇ ਬਾਈ ਹੋਰੇ ਵੱਲੋਂ।
ਹਾਂ, ਉਹ ਵੀ ਖੜਾ ਅੱਗੇ। ਹਾਂਜੀ,
ਤੇ ਇਹ ਬਾਈ ਰਿਪੇਅਰ ਵਾਲੇ ਚੱਲ ਰਹੇ ਵਿੱਚ।
ਇੱਕ ਰਿਪੇਅਰ ਵਾਲਾ, ਨਵੇਂ ਖੜੇ ਆ।
ਠੀਕ ਹੈ ਜੀ।
ਹਾਂਜੀ, ਇਹ 368 ਆ, 3,60,000 ਦਾ ਦੇਣਾ, ਮਰਗਾੜ ਨਵੇਂ ਲਾ ਕੇ ਦਿਆਂਗੇ।
ਲੈ ਵੀ ਮਿੱਤਰੋ, ਜਿਹੜਾ ਕੋਈ ਮਾੜਾ ਮੋਟਾ ਕੰਮ ਰਹਿੰਦਾ ਹੁੰਦਾ ਉਹ ਵੀ ਬਾਈ ਹੋਰੀ ਕਰਵਾ ਦਿੰਦੇ ਆ।
ਇਹ ਮਰਗਾੜ ਨਵੇਂ ਮੰਗਾਏ ਵੇ ਆ, ਲਾ ਕੇ ਦਿਆਂਗੇ।
ਠੀਕ ਹੈ ਜੀ, ਕਿਆ ਬਾਤ ਹੈ ਜੀ।
ਹਾਂਜੀ, 911 98 ਮਾਡਲ, ਕਾਪੀ ਰੀਨਿਊ ਵਾਲਾ, 2 ਲੱਖ ਦਾ।
ਤੇ ਉਸ ਤੋਂ ਬਾਅਦ ਬਈ ਫੇਰ 911। ਲੈ ਠੀਕ ਹੈ। ਇਹਦਾ ਤਾਂ ਮਿੱਤਰੋ ਰੰਗ ਰੁੰਗ ਵੀ ਐ ਵਧੀਆ ਸ਼ੋਅ ਦਾ ਬਣਾ ਕੇ ਰੱਖਿਆ ਹੋਇਆ, ਤੇ ਚੰਗੀ ਹਾਲਤ ਹੀ ਹੈ ਕਹੀਏ ਤਾਂ।
ਹਾਂ ਜੀ ਹਾਂ, ਹਾਂਜੀ ਹਾਂਜੀ
ਇੰਜਣ ਤੇ ਤਾਂ ਫੁਹਾਰ ਲੱਗੀ ਹੋਈ ਹੈ, ਪਰ ਇਹਦੀ ਪਾਸਿੰਗ ਬਈ
ਹਾਂਜੀ ਹਾਂਜੀ, ਦੋ ਇਹ 2000 ਮੈਨੂੰ ਲੱਗਦਾ 29 ਤੱਕ ਹੈ।
29 ਤੱਕ ਪਾਸਿੰਗ ਆ, 2029 ਤੱਕ ਬਈ। ਕਿਸੇ ਨੇ ਤਿਆਰ ਤਿਊਰ ਕਰਾਉਣਾ ਤਾਂ 29 ਤੱਕ ਪਾਸਿੰਗ ਵਾਲਾ ਟਰੈਕਟਰ ਹੈ ਇਹ।
ਹਾਂਜੀ ਹਾਂਜੀ, ਹਰਿਆਣਾ ਨੰਬਰ ਆ, ਫੋਰਡ, 90,000 ਦਾ,
ਠੀਕ ਹੈ ਜੀ, ਸਿਰਫ 90,000 ਦਾ ਫੋਰਡ ਦੇ ਦੇਣਾ ਜੀ।
93 ਮਾਡਲ।
ਠੀਕ ਹੈ, ਸਾਰਾ ਵੇ ਰੀਨਲ ਉਵੇਂ ਸੁੱਕਾ ਸੁੱਕਾ ਪਿਆ ਇਹ।
ਹਾਂਜੀ,
ਤੇ
18 ਮਾਡਲ ਹੈ, ਪਾਵਰ ਪਲੱਸ 16 9 28 ਦੇ ਟਾਇਰਾਂ ਨਾਲ, ਨੈਟ 4.5 ਲੱਖ ਦਾ ਦੇ ਦੇਣਾ ਇਹ ਵੀ।
ਠੀਕ ਹੈ ਜੀ, ਨਾਲ ਵੇਟ ਲੱਗੇ ਹੋਏ ਆ, ਸਾਰਾ ਟਰੈਕਟਰ ਓਰੀਜਨਲ ਆ ਮਿੱਤਰੋ।
ਹਾਂਜੀ,
ਤੇ ਆ ਬੈਟਰੀ ਵੀਰੇ ਇਹ ਵੀ ਚੰਗੀ ਆ, ਚੁਕਾਉਂਦੀ ਵਧੀਆ ਸਲਫਾਂ।
ਵਧੀਆ ਬੈਟਰੀ ਹੈ। ਹਾਂ ਹਾਂ ਠੀਕ ਹੈ, ਸੈਲਫ ਚੱਕਦਾ।
ਠੀਕ ਹੈ, ਠੀਕ ਹੈ।
ਹਾਂਜੀ,
ਲਓ ਜੀ, ਕਰੋ ਚੈੱਕ।
ਸਾਹਮਣੇ ਆ 603, 3 ਲੱਖ ਦਾ ਦੇ ਦੇਣਾ ਨੈਟ।
ਠੀਕ ਹੈ, ਨੈਟ 3 ਲੱਖ ਦਾ, 4 ਵੀਲ ਸ਼ਾਮੇ।
ਹਾਂਜੀ ਹਾਂਜੀ।
ਕਰੋ ਚੈੱਕ ਫਿਰ ਮਿੱਤਰੋ, ਇਹ ਵੀ ਵਧੀਆ।
ਬਾਕੀ ਆ ਤੂੰ ਦੂਜੇ ਟਰੈਕਟਰ ਸਾਰਿਆਂ ਦੇ ਗੇੜਾ ਕਢਾ ਦੇ ਕਰਾਂ, 90,000 ਦੇ ਆ, ਜਿਵੇਂ ਆਈਸ਼ਰ 265, ਉਹ ਆਈਸ਼ਰ ਹੈ, ਉਹ ਆਈਸ਼ਰ ਖੜਾ, ਫੋਰਡ ਖੜਾ ਮਗਰ ਆਈਸ਼ਰ 724, 35 700 ਖੜੀ ਹੈ, ਇੱਕ ਉਹ ਖੜਾ 735, ਇੱਕ ਉਹ ਪਿੱਛੇ ਵੀ ਖੜਾ।
ਅੱਛਾ ਠੀਕ ਹੈ, ਇਹ ਜਿੰਨੇ ਟਰੈਕਟਰ ਆ ਨਿੱਕੇ ਖੜੇ ਆ ਸਾਰਿਆਂ ਦਾ 90,000 ਰੇਟ ਹੈ।
90,000 ਦਾ ਜਿਹੜਾ ਮਰਜ਼ੀ ਲੈ ਜਾ।
ਠੀਕ ਹੈ, ਲੈ ਮਿੱਤਰੋ ਤੁਹਾਨੂੰ ਦਿਖਾ ਦਿੰਨੇ ਆ ਫਿਰ। ਆ ਵੀ 90,000 ਚ DI, ਇਹ ਵੀ ਹਰਿਆਣਾ ਨੰਬਰ ਆ ਨਾ?
ਆ ਨਾ ਵਿਖਾਈ ਬਾਈ ਨੂੰ ਕਹਤਾ ਆਪਦਾ ਬਾਈਆਂ ਦਾ।
ਨਹੀਂ, ਇਹ ਤਾਂ ਨਹੀਂ 90 ਵਾਲਾ ਕਹਿ ਸਕਦੇ ਆਪਾਂ। ਨਹੀਂ ਬਈ, ਆਹ ਹਰਿਆਣਾ ਨੰਬਰ।
90,000 ਦਾ ਹਰਿਆਣਾ ਨੰਬਰ,
ਹਾਂ, ਹਰਿਆਣਾ ਨੰਬਰ ਆ। ਫੇਰ ਆਸ਼ਾ ਆ ਗਿਆ ਮਿੱਤਰੋ।
ਇਹ ਜਾਇਜ਼ ਕਰ ਦਾਂਗੇ ਇਹਦਾ 80,000 ਦਾ ਹੀ ਆਈਸ਼ਰ
ਠੀਕ ਆ, ਆਸ਼ਾ ਤਾਂ ਹੋਰ 10,000 ਛੋਟ ਹੋ ਜੂਗੀ।
80,000 ਦਾ, ਪਰਲਾ ਉਹ ਵੀ ਉਹ 85,000 ਦਾ, ਬਸ ਐਵਰੇਜ ਹੀ ਆ 90,000 ਯਾਰ, 80 90,000 ਦੀ ਰੇਂਜ ਵਾਲੇ ਆ ਸਾਰੇ ਇਹ।
ਠੀਕ ਹੈ ਜੀ, ਠੀਕ ਹੈ ਜੀ। ਲੈ ਮਿੱਤਰੋ, ਆ ਕੇ ਛਾਂਟ ਕੇ ਜਿਵੇਂ ਕਹਿੰਦੇ ਹੁੰਦੇ ਲਿਜਾਣੇ ਨਾ, ਐਂ ਲਿਜਾ ਸਕਦੇ।
ਹਾਂ ਹਾਂ, ਆਹ 35 ਵਾਲਾ 2.5 ਲੱਖ ਦਾ ਦੇ ਦੇਣਾ, 15 ਮਾਡਲ ਹੈ।
ਠੀਕ ਹੈ, ਇਹ ਵੀ ਬਾਈ ਉਹ ਰੰਗ ਰੁੰਗ ਚੰਗਾ ਪਿਆ ਕਿ ਮਾੜਾ ਮੋਟਾ?
ਇਹ ਟੱਚਿੰਗ ਕਰਾਇਆ ਹੋਇਆ ਬਾਈ ਜੀ, ਪੇਂਟ ਕਰਾਇਆ, ਉਤਲੀ ਸ਼ੋ ਮਰਗਾੜ ਹੋਏ ਵੇ ਆ।
ਠੀਕ ਹੈ, ਮਾੜਾ ਜਿਹਾ ਆਹ ਤਾਂ ਬਣੀ ਨਾ ਗੱਲ ਬਾਈ। ਆ ਬਾਈ ਨੇ ਦੱਸਤਾ ਵੀ ਇਹ ਟਚਿੰਗ ਹੋਈ ਵੀ ਹੈ, ਇੰਨਾ ਸਾਫ਼ ਪਿਆ ਜਿਹੜਾ ਇਹ।
2 2.25 ਲੱਖ ਦਾ ਲੋਨ ਵੀ ਹੋ ਜਾਊਗਾ, 2.5 ਲੱਖ ਦਾ ਇਹ।
ਠੀਕ ਹੈ, ਸਿਰਫ 2.5 ਲੱਖ ਦਾ।
ਆ ਮਗਰ ਜਿਹੜਾ ਫੋਰਡ ਖੜਾ ਇਹ ਵੀ 90,000 ਦਾ, ਆਈਸ਼ਰ 80,000 ਦਾ, ਉਦੋਂ ਬਾਅਦ 724 ਖੜਾ ਉਹ ਵੀ 80,000 ਦਾ, ਉਦੋਂ ਬਾਅਦ 735 ਖੜਾ 90,000 ਦਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਬਾਈ।
ਹਾਂਜੀ,
ਲੈ ਵੀ 80-90 ਹਜ਼ਾਰ ਦੀ ਰੇਂਜ 'ਚ ਜਿਹਨੇ ਪੈਸੇ ਲਾਉਣੇ ਨਾ, ਇੱਥੇ ਆ ਜਾਓ ਚੁੱਪ ਕਰਕੇ।
ਸਾਹਮਣੇ ਗ੍ਰੇਸ ਖੜਾ 60 ਰੁਪਏ ਟਾਇਰ ਹੈ, ਕਿਹੜਾ ਹੁੰਦਾ 503 ਆਪਣੇ ਕੋਲੇ ਜਲਾਲਾਬਾਦ, ਪੰਜਾਬ ਨੰਬਰ ਹੀ ਹੈ ਮੈਨੂੰ ਲੱਗਦਾ ਉਹ ਵੀ, 1,35,000 ਦੇ।
ਠੀਕ ਹੈ ਜੀ, ਠੀਕ ਹੈ, ਠੀਕ ਹੈ। ਤਾਂ ਸਾਹਮਣੇ ਦੋ ਖੜੇ ਆ ਬਾਈ ਹੋਰਾਂ ਕੋਲੇ, ਜਿਹੜਾ ਮਰਜੀ।
ਹਾਂਜੀ, 98 ਮਾਡਲ 59 ਗ੍ਰਾਮ ਵੀ ਖੜਾ 1,75,000 ਦਾ, ਪਾਵਰ ਸਟੀਅਰਿੰਗ, ਟਾਇਰ ਤਾਂ 35 40 ਪੈਸੇ ਹੀ ਹੈ।
ਠੀਕ ਹੈ ਜੀ।
ਹਾਂਜੀ,
ਲੈ ਮਿੱਤਰੋ, ਟਰੈਕਟਰ ਹੀ ਟਰੈਕਟਰ ਆ। ਕਿਸੇ ਨੇ ਅੱਜ ਦੀ ਤਰੀਕ 'ਚ ਟਰੈਕਟਰ ਲੈਣਾ, 10 ਦਿਨਾਂ ਬਾਅਦ ਵੀ ਲੈਣਾ ਹੋਵੇ, ਤੁਸੀਂ ਵੀਡੀਓ ਦੇਖ ਕੇ ਤਾਂ ਬਾਈ ਹੋਰਾਂ ਨੂੰ ਇੱਕ ਵਾਰੀ ਜ਼ਰੂਰ ਕਾਲ ਕਰਿਆ ਹੋਵੇ, ਟਰੈਕਟਰ ਵਾਧੂ ਭੰਡਾਰ ਲੱਗਿਆ ਵਾ।
ਬਸ ਬਾਈਆਂ ਸਾਰਿਆਂ ਨੂੰ ਇਹੀ ਬੇਨਤੀ ਹੈ ਵੀ ਰੇਟ ਐਤਕੀ ਪੂਰੇ ਖਿੱਚਵੇਂ ਹੀ ਦੱਸਿਆ, ਰੇਟ ਦਾ ਬਹੁਤਾ ਨਾ ਸੋਚਣ ਵੀ ਆ ਗਿਆ ਐਂ ਕਰਾਂਗੇ, ਉਹ ਕੁਛ ਨਹੀਂ ਐਡਾ ਹੋਣਾ, ਪਰ ਨਾ ਮਾਤਰ ਕੋਈ ਮਾਣ ਹੋ ਸਕਦਾ, ਚਲੋ ਦੂਰ ਨੇੜੇ ਬੰਦਿਆਂ ਦਾ, ਹੋਰ ਬਹੁਤਾ ਫਰਕ ਨਹੀਂ ਰੱਖਿਆ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਤਾਂ ਮਿੱਤਰੋ, ਕੋਈ ਵੀ ਗੱਲਬਾਤ ਤੁਸੀਂ ਕਰਨੀ ਹੈ, ਸਕਰੀਨ ਤੇ ਨੰਬਰ ਆ ਰਹੇ ਆ ਜੀ।
ਹਾਂਜੀ ਹਾਂਜੀ ਹਾਂਜੀ,
ਤੇ ਕਾਗਜ਼ ਕਾਰਵਾਈ ਵੱਲੋਂ ਜਾਂ ਕੋਈ ਹੋਰ ਲੋਨ ਵਗੈਰਾ ਵੱਲੋਂ ਸਾਰੀ, ਹਾਂ, ਬੇਫਿਕਰ ਰਹੋ ਤੁਸੀਂ।
ਲਗਭਗ ਸਾਰੇ ਪੰਜਾਬ ਨੰਬਰ ਹੀ ਟਰੈਕਟਰ ਹੈ। 735 ਸੀ ਰਾਜਸਥਾਨ, ਦੋ ਤਿੰਨ ਟਰੈਕਟਰ ਵਿੱਚ ਰਾਜਸਥਾਨ ਨੰਬਰ, ਬਾਕੀ ਪੰਜਾਬ ਹੀ ਸਾਰੇ। ਆਹ ਹਰਿਆਣਾ ਨੰਬਰ ਆ ਸਾਹਮਣੇ ਬਸ 2009।
ਠੀਕ ਹੈ, ਠੀਕ ਹੈ ਜੀ, ਠੀਕ ਹੈ। ਤਾਂ ਠੀਕ ਹੈ ਜੀ ਬਾਈ, ਧੰਨਵਾਦ ਜੀ, ਬਹੁਤ ਸਮਾਂ ਦਿੱਤਾ ਤੁਸੀਂ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।
ਤੇ ਇਹ ਬਾਬੇ ਉਹ ਸ਼੍ਰੀ ਮੁਕਤਸਰ ਸਾਹਿਬ ਦੀ ਏਜੰਸੀ ਹੈ, ਸੋਨਾਲੀਕਾ ਏਜੰਸੀ ਹੈ, ਜਿੱਥੇ ਇੰਨੇ ਟਰੈਕਟਰ ਖੜੇ ਹੋਏ ਆ। ਕੋਈ ਵੀ ਟਰੈਕਟਰ ਤੁਹਾਨੂੰ ਮੈਂ ਜਿਵੇਂ ਕਿਹਾ ਵੀ 15 ਦਿਨਾਂ ਬਾਅਦ ਲੈਣਾ ਹੋਵੇ, ਵੀਡੀਓ ਦੇਖਣ ਤੋਂ ਬਾਅਦ ਜਦੋਂ ਵੀ ਲੈਣਾ, ਤੁਸੀਂ ਇੱਕ ਵਾਰੀ ਕਾਲ ਕਰੋ। ਇਹਨਾਂ ਕੋਲੇ ਟਰੈਕਟਰ ਆਮ ਹੀ ਰੀਜਨਲ ਕੱਟੇ ਜਾਂਦੇ ਆ ਏਜੰਸੀ ਦੇ ਵਿੱਚ, ਜਿਵੇਂ ਆਪਾਂ ਦੇਖ ਰਹੇ ਹਾਂ। ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਮਿੱਤਰੋ। ਧੰਨਵਾਦ ਜੀ।